ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁੱਖ ਮੰਤਰੀ ਧਾਰਮਿਕ ਯਾਤਰਾ ਸਕੀਮ ਦੇ ਤਹਿਤ ਕੋਟਕਪੂਰਾ ਤੋਂ ਧਾਰਮਿਕ ਸਥਾਨਾਂ ਦੇ ਦਰਸ਼ਨ ਲਈ ਸ਼ਰਧਾਲੂਆਂ ਦੀ ਇੱਕ ਬੱਸ ਰਵਾਨਾ ਕੀਤੀ ਗਈ ਜਿਸ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਤੇ ਪੀਏ ਮਨਪੀ ਸਿੰਘ ਢਾਲੀਵਾਲ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਸ਼ਰਧਾਲੂਆਂ ਨਾਲ ਭਰੀਏ ਬੱਸ ਕੋਟਕਪੂਰਾ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੈਣਾ ਦੇਵੀ ਜਵਾਲਾਜੀ ਚਿੰਤਪurni ਆਦਿ ਧਾਰਮਿਕ ਸਥਾਨਾਂ ਦੇ ਦਰਸ਼ਨ ਤੋਂ ਬਾਅਦ ਵਾਪਸ ਪਰਤੇਗੀ दस दिएक रोजाना दी जरूरत ਦਾ ਸਮਾਨ ਸ਼ਰਧਾਲੂਆਂ ਨੂੰ ਦਿੱਤਾ ਗਿਆ ਤੇ ਅਸੀਂ ਯਾਤਰਾਂ ਨੂੰ ਲੈ ਕੇ ਸ਼ਰਧਾਲੂਆਂ ਵਿੱਚ ਵੀ ਕਾਫੀ ਉਸ਼ਾ ਦਿਖਾਈ ਦਿੱਤਾ ਭਾਰਤ ਦੇਸ਼ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲਿਆਂ ਦਾ ਦੇਸ਼ ਹੈ ਤੇ ਹਰ ਇੱਕ ਸ਼ਰਧਾਲੂ ਦੀ दिली ਇੱਛਾ ਹੁੰਦੀ ਹੈ ਮੈਂ ਆਪਣੇ ਇਸ਼ਟ ਤੇ ਜ਼ਰੂਰ ਜਾਵਾਂ ਉੱਥੇ ਮੱਥਾ ਟੇਕਾਂ ਉੱਥੇ ਨਤਮਸਤਕ ਹੋਵਾਂ ਸੋ ਇਸ ਮੰਗ ਨੂੰ ਮੁੱਖ ਰੱਖਦੇ ਆਂ ਸ਼ਰਧਾਲੂਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਆਂ ਪੰਜਾਬ ਸਰਕਾਰ ਨੇ ਤੀਰਥ ਯਾਤਰਾ ਮਹਮ ਜਲਾਈ ਸੀ ਉਸ ਤਹਿਤ ਮਾਨਯੋਗ ਮੁੱਖ ਮੰਤਰੀ ਜੀ ਦੀ ਗਤੀਸ਼ੀਲ ਅਗਵਾਈ ਤੇ ਸਪੀਕਰ ਸਾਹਿਬ ਦੇ ਮਾਨਯੋਗ ਸਾਖਲਤਾਰ ਸਿੰਘ ਜੀ ਸੰਦਵਾਂ ਸਪੀਕਰ ਪੰਜਾਬ ਵਿਧਾਨ ਸਭਾ ਦੀ ਯਤਨਾ ਸਦਕਾ ਇਹ ਮੰਗ ਨੂੰ ਬੂਰ ਪਿਆ ਔਰ ਉਸ ਤੀਰਥਮਕ ਸਥਾਨਾਂ ਲਈ ਇਹ ਤੀਰਥ ਯਾਤਰਾ ਲਈ ਬੱਸ ਚਲਾਈ ਜਾ ਰਹੀ ਹੈ ਔਰ ਅਸੀਂ ਆਸ ਕਰਦੇ ਹਾਂ ਵੀ ਜਨਤਾ ਵੱਤਵਦ ਆ ਕੇ ਆਪਣੇ ਤੀਰਥ ਸਥਾਨਾਂ ਤੇ ਨਤਮਸਤਕ ਹੋਵੇ ਅਤੇ ਸਭ ਦਾ ਭਲਾ ਮੰਗੇ ਜੀ ਤੇ ਬਾਕੀ ਜੋ ਵੀ ਲੋਡਬੰਦ ਜ਼ਰੂਰੀ ਵਸਤਾ ਨਾਲ ਮੁਹਈਆ ਕਰਵਾਈਆਂ ਜਾ ਰਹੀਆਂ ਪੰਜਾਬ ਸਰਕਾਰ ਵੱਲੋਂ ਇਹ ਯਾਤਰਾ ਨੈਣਾ ਦੇਵੀ ਆਨੰਦਪੁਰ ਸਾਹਿਬ ਤੇ ਚੰਦਪੁਰ ਨੀ ਜੋ ਵੀ ਰੂਟ ਤੇ ਧਾਰਮਿਕ ਸਥਾਨ ਆ ਉਹਨਾਂ ਤੇ ਹੁੰਦੀ ਹੋਈ ਫਿਰੇ ਵਾਪਸ ਆਵੇਗੀ ਜੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾ ਉਹਨਾਂ ਦੀ ਜੋਗ ਰੈ ਨਮਾਈ ਦੇ ਹੇਠ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ ਤੇ ਧਾਰਮਿਕ ਖੇਲਾਂ ਦੇ ਲੋਕ ਨੇ ਇਹਨਾਂ ਦੀ ਡਿਮਾਂਡ ਦੇ ਉੱਤੇ ਮੁੱਖ ਮੰਤਰੀ ਕਿਰਤ ਰਾਹਤ ਜੋ ਤੀਰਸ ਯਾਤਰਾ ਮਹਿਮ ਸ਼ੁਰੂ ਕੀਤੀ ਗਈ ਸੀ ਇਹਦੇ ਤਹਿਤ ਪਹਿਲਾਂ ਵੀ ਬੱਸਾਂ ਇੱਕੋ ਭੇਜੀਆਂ ਗਈਆਂ ਐ ਅੱਜ ਜਿਹੜੀ ਇੱਥੋਂ ਬੱਸ ਹੈ ਮਾਤਾ ਨੈਣਾ ਦੇਵੀ ਜੀ ਐਸਓ ਪ੍ਰਾਂਤ ਅਸ਼ੀਰੀ ਅਨੰਦਪੁਰ ਸਾਹਿਬ ਵਿਖੇ ਦਾ ਸਟੇ ਹੋਏਗਾ ਤੇ ਐਸਓ ਪ੍ਰਾਂਤ ਮਾਤਾ ਚੰਤਪੁਰ ਨੀਂਜੀ ਅਤੇ ਮਾਤਾ ਜਵਾਲਾ ਜੀ ਦੇ ਦਰਸ਼ਨਾਂ ਲਈ ਇੱਥੋਂ ਕੋਟਕਪੂਰੇ ਤੋਂ ਅੱਜ ਗੋਲ ਚੌਂਕ ਤੋਂ ਏ ਰਵਾਨਾ ਹੋ ਰਹੀ ਹੈ ਇਹਦੇ ਵਿੱਚ ਕੋਟਕਪੂਰਾ ਸ਼ਹਿਰ ਅਤੇ ਜਿਹੜੇ ਸਾਡੇ ਨੇੜ ਦੇ ਪਿੰਡਾਂ ਉੱਥੋਂ ਦੀਆਂ ਜਿਹੜੀਆਂ ਸੰਗਤਾਂ ਉਹ ਮੌਜੂਦ ਨੇ ਸੰਗਤਾਂ ਬੜੀਆਂ ਉਤਾਵਲੀਆਂ ਨੇ ਜਾਣ ਨੂੰ ਹੋਰ ਵੀ ਕਾਫੀ ਦੀ ਸੰਗਤਾਂ ਲੋ ਡਿਮਾਂਡ ਹੈਗੀ ਹੈ ਜਾਣ ਦੀ ਜਿਵੇਂ ਜਿਵੇਂ ਸਾਡੇ ਕੋਲ ਡਿਮਾਂਡ ਆਈ ਜਾਂਦੀ ਹੈ ਇੱਕ ਗੱਲ ਮੈਂ ਹੋਰ ਸਾਂਝੀ ਕਰਨਾ ਚਾਹੁੰਦਾ ਜਿਹੜਾ ਮੁੱਖ ਮੰਤਰੀ ਚੀਫ਼ ਸਜਤਰਾ ਯੋਜਨਾ ਦਾ ਤੇ ਦੂਜੀ ਬੱਸ ਹੈ ਕਿ ਵੈਸੇ ਸਾਡੇ ਹਲਕੇ ਤੋਂ ਸਪੀਕਰ ਸਾਹਿਬ ਵੱਲੋਂ ਨੌਵੀਂ ਬੱਸ ਜਾ ਰਹੀ ਹੈ ਅੱਜ ਜਾ ਜਿਹੜੀਆਂ ਵੱਖ-ਵੱਖ ਪਹਿਲਾਂ ਵੀ ਜਿਵੇਂ ਸ਼੍ਰੀ ਖਾਟੂ ਜੀ ਇਸ ਤੋਂ ਲਵਾ ਸੀ ਸ਼੍ਰੀ ਅਨੰਦਪੁਰ ਸਾਹਿਬ ਸਰਹੰਦ ਵਿਖੇ ਬੱਸਾਂ ਭੇਜੀਆਂ ਗਈਆਂ ਅੱਜ ਇਹ ਬੱਸ ਜਿਹੜੀ ਹੈਗੀ ਹੈ ਉੱਥੇ ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਜਾ ਰਹੀ ਹੈ ਤੇ ਇਸ ਤੋਂ ਬਾਅਦ ਵੀ ਜਿਵੇਂ-ਜਿਵੇਂ ਇਸ ਲੋਕਾਂ ਦੀ ਡਿਮਾਂਡ ਆਉਂਦੀ ਹੈ ਅਸੀਂ ਰਜਿਸਟ੍ਰੇਸ਼ਨ ਕਰ ਰਹੇ ਹਾਂ ਜਿਵੇਂ-ਜਿਵੇਂ ਰਿਮਾਂਡ ਹੋਊਗੀ ਉਵੇਂ-ਉਵੇਂ ਹੋਰ ਬੱਸਾਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ ਇਹ ਇੱਕ ਪ੍ਰੋਪਰ ਕੈਟ ਦਿੱਤੀ ਜਾ ਰਹੀ ਹੈ ਉਹਨਾਂ ਨੂੰ ਇੱਕ ਤਾਂ ਸਭ ਤੋਂ ਪਹਿhle ਤੇ ਆ ਜਿਹੜੀ ਉਹਨਾਂ ਦੀ ਆਉਣ ਜਾਣ ਦੀ ਸਹੂਲਤ ਹੈ ਬਿਲਕੁਲ ਮੁਫਤ ਹੈ ਬੱਸ ਦੇ ਵਿੱਚ ਬਾਕੀ ਉਥੇ ਰਹਿਣ ਦਾ ਪ੍ਰਬੰਧ ਵਧੀਆ ਕੀਤਾ ਗਿਆ ਹੈ ਉਹਨਾਂ ਦੇ ਤੇ ਜਿਹੜੀ ਕੈਟ ਦਿੱਤੀ ਗਈ ਹੈ ਉਹਦੇ ਵਿੱਚ ਜਿਹੜੀਆਂ ਰੋਜ਼ਮਰਹਾਰ ਦੀਆਂ ਜ਼ਿੰਦਗੀ ਚ ਜਿਹੜੀਆਂ ਆਪਾਂ ਨੂੰ ਤੀਜਾਂ ਹੁੰਦੀਆਂ ਉਹਨਾਂ ਨੂੰ ਘਰੋਂ ਲਿਜਾਣ ਦੀ ਲੋੜ ਨਹੀਂ ਕੁਝ ਨਾਲ ਸਾਰਾ ਕੁਝ ਦੇ ਕੈਟ ਦੇ ਵਿੱਚ ਹੀ ਮੌਜੂਦ ਹੈ ਇੱਕ ਗੱਲ ਮੈਂ ਹੋਰ ਸਾਂਝੀ ਕਰਨੀ ਚਾਹਣਾ ਹੈ ਵੀ ਜਿਵੇਂ ਜਿਹੜੇ ਪੰਜਾਬ ਦੇ ਤੀਰਥ ਸਥਾਨ ਨੇ ਉਹਨਾਂ ਵਾਸਤੇ ਬੱਸਾਂ ਆਪਣੀਆਂ ਜਾ ਹੀ ਰਹੀਆਂ ਆਪਾਂ ਨੂੰ ਸਾਰੇ ਮੁਲਾਵਾ ਸ਼ਹਿਰ ਵਾਸੀਆਂ ਨੂੰ ਜਿਹੜੇ ਪੰਜਾਬ ਅਸੀਂ ਉਹਨਾਂ ਨੂੰ ਪਤਾ ਹੀ ਹੈ ਵੀ ਬੱਸਾਂ ਜਾ ਰਹੀਆਂ ਇਸ ਤੋਂ ਇਲਾਵਾ ਜਿਹੜੇ ਪੰਜਾਬ ਤੋਂ ਬਾਹਰ ਦੇ ਜਿਹੜੇ ਧਾਰਮਿਕ ਸਥਾਨ ਨੇ ਕੁਝ ਜਿਵੇਂ ਹਜੂਰ ਸਾਹਿਬਾ ਜਾਂ ਕੋਈ ਹੋਰ ਹੈ ਇਤਿਹਾਸਕ ਸਥਾਨ ਧਾਰਮਿਕ ਸਥਾਨ ਹੈ ਉਹਨਾਂ ਵਾਸਤੇ ਰੇਲ ਗੱਡੀਆਂ ਦੀ ਡਿਮਾਂਡ ਕੀਤੀ ਸੀਗੀ ਪੰਜਾਬ ਸਰਕਾਰ ਨੇ ਪਰ ਜਿਹੜੀ ਕੇਂਦਰ ਦੀ ਸਰਕਾਰ ਹੈ ਮੋਦੀ ਸਰਕਾਰ ਹੈ ਉਹਨਾਂ ਨੇ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਤਾਂ ਕਿ ਜਿਹੜੇ ਇਥੋਂ ਦੀ ਸੰਗਤ ਨੂੰ ਭੇਜ ਨਹੀਂ ਸਕਣਾ ਸੋ ਮੁੱਖ ਮੰਤਰੀ ਸਾਹਿਬ ਨੇ ਬੇਸ਼ੱਕ ਉਹਨਾਂ ਨੇ ਮੋਦੀ ਜੀ ਨੇ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰਤਾ ਪਰ ਉਹ ਕਹਿੰਦੇ ਜਿਹੜੀਆਂ ਸੰਗਤ ਨਾਲ ਅਸੀਂ ਵਾਅਦਾ ਕੀਤਾ ਹੈ ਉਹਨਾਂ ਨੂੰ ਅਸੀਂ ਲਿਜਾਵਾਂਗੇ ਜਰੂਰ ਉਹਦੇ ਆਸਤੇ ਬਕਾਇਦਾ ਜਿਹੜੇ ਚਾਚੜ ਹਵਾਈ ਜਹਾਜ਼ ਆ ਬੋਬਕੋ ਕਰਾ ਦਿੱਤੀ ਗਈ ਹੈ। ਜੋ ਬਹੁਤ ਜਲਦੀ ਹੀ ਹਵਾਈ ਜਹਾਜ਼ ਜਰੀਏ ਜਿਹੜੀ ਸੰਗਤ ਹੈ ਉਹਨਾਂ ਨੂੰ ਜਿਹੜੀਆਂ ਬਾਹਰ ਦੀਆਂ ਸਟੇਟਾਂ ਉੱਥੋਂ ਦੀ ਯਾਤਰਾ ਬਿਲਕੁਲ ਮੁਫਤ ਕਰਵਾਈ ਜਾਊਗੀ। ਬਹੁਤ ਵਧੀਆ ਲੱਗਿਆ ਮੈਨੂੰ ਇਹ। ਵੀ ਯਾਤਰਾ ਤੇ ਜਿਹੜੇ ਸਾਰੇ ਆਪਣੇ ਭੈਣ ਭਰਾ ਰਲ ਕੇ ਜਾ ਰਹੇ ਆ ਬਹੁਤ ਵਧੀਆ ਲੱਗਿਆ ਸਾਨੂੰ। ਤੇ ਜਿਹੇ ਨਾਨਾ ਦੇ ਵੀ ਜਾ ਰਹੀ ਹੈ ਜਗਨਨਦੀਪ ਸਾਹਿਬ ਤੇ ਚਿੰਤਪੁਰ ਨਿਜਵਾਲਾ ਜੀ ਦਰਸ਼ਨ ਕਰਨ ਜਾ ਰਹੇ ਆ ਜੀ। ਬਹੁਤ ਵਧੀਆ ਲੱਗਿਆ। ਦੇਖੋ ਜੀ ਬਹੁਤ ਵਧੀਆ ਕਰ ਰਹੇ ਆ ਜੋ ਯਾਤਰਾ ਕਰਾ ਰਹੇ ਆ। ਯਾਤਰਾ ਉੱਤੇ ਪਹਿਲਾਂ ਸੈਡਾਂ ਦੇ ਸਾਰਿਆਂ ਦੇ ਲਿਜਾ ਰਿਆ ਸਿਰ ਵੀ ਲੈ ਕੇ ਖਟੂ ਜੀ ਲੈ ਕੇ ਹੁਣ ਚੰਦਪੁਰ ਨਹੀਂ ਜਵਾਲਾ ਜੀ ਇਧਰਲੇ ਪਾਸੇ ਦਰਸ਼ਨ ਕਰਾ ਰਿਹਾ ਸਭ ਤੋਂ ਬਹੁਤ ਵਧੀਆ ਇਹ ਹੈਗਾ ਜਿਹੜਾ ਕਰਾ ਰਿਹਾ ਇਹ ਯਾਤਰਾ ਜੋ ਵੀ ਆਦਮੀ ਕੋਲੇ ਕਰਿਆ ਨਹੀਂ ਹੁੰਦਾ ਸੀ ਸਭ ਨੂੰ ਯਾਤਰਾ ਕਰਾ ਰਿਹਾ ਸੂਰ ਦਾ ਸਾਧ ਜੰਦੇ ਰਹੇ ਬਹੁਤ ਵਧੀਆ ਸਰਕਾਰ ਕਰ ਰਹੀ ਹੈ